ਜੀ, ਸਤਿ ਸ਼੍ਰੀ ਅਕਾਲ, ਮੋਸਟ welcome ਤੁਹਾਡਾ ਵਲੌਗ ਦੇ ਵਿੱਚ। ਤੇ ਹੋਰ ਸੁਣਾਓ ਜੀ, ਸਾਰੀ ਫੈਮਿਲੀ ਕਿਵੇਂ ਆ? I hope ਤੁਸੀਂ ਸਾਰੇ ਠੀਕ ਹੋਣੇ ਆ ਤੇ ਤੰਦਰੁਸਤ ਹੋਣੇ ਆ। ਤੇ ਅੱਜ ਕਾਫੀ ਦਿਨ ਪਿੱਛੋਂ ਵਲੌਗ ਲੱਗਿਆ ਬਣਾਉਣ, ਤੇ ਪਲੀਜ਼ ਪਲੀਜ਼ ਸਾਰੇ ਜਣੇ ਵਲੌਗ ਨੂੰ ਪੂਰਾ ਦੇਖਿਆ ਕਰੋ। ਤੇ ਜੋ ਨਿਊ ਫੈਮਿਲੀ ਆ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਤੇ ਲਾਈਕ ਸ਼ੇਅਰ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਵਲੌਗ ਕਿੱਦਾਂ ਦੇ ਲੱਗਦੇ ਪਏ ਆ। ਤੇ ਵਲੌਗ ਨਾਲ ਬਣੇ ਰਹੋ ਪਲੀਜ਼ ਅੱਗੇ। ਤੇ ਉਸ ਤੋਂ ਬਾਅਦ ਵਿੱਚ ਲੱਗਣਗੀਆਂ ਅੱਜ ਸਾਂਝੀਆਂ। ਸਾਂਝੀਆਂ ਕਿੱਥੇ ਕਿੱਥੇ ਲੱਗਦੀਆਂ? ਵੈਸੇ ਸਾਰੇ ਕਿਤੇ ਲੱਗਦੀਆਂ, ਪਰ ਸ਼ਹਿਰਾਂ ਵਿੱਚ ਸ਼ਾਇਦ ਨਹੀਂ ਲਗਾਉਂਦੇ ਹੋਣਗੇ। ਤੇ ਲਗਾਵਾਂਗੇ ਸਾਂਝੀਆਂ ਕੰਧ ਦੇ ਉੱਪਰ। ਤੇ ਹੈਗੀਆਂ ਨੇ ਚਿੜੀਆਂ ਵਿੱਚ, ਟਿੱਕੀਆਂ ਨੇ, ਸਭ ਕੁਛ ਵਿੱਚ ਹੀ ਨੇ ਲਿਫਾਫੇ ਦੇ ਵਿੱਚ ਹੀ। ਤੇ ਜੋ ਜੋ ਵੀ ਲੱਗਦਾ ਹੈ ਸਾਰਾ ਕੁਛ ਇਹ। ਬਾਕੀ ਤੁਹਾਨੂੰ ਬਾਅਦ ਵਿੱਚ ਲਗਾ ਕੇ ਜ਼ਰੂਰ ਦਿਖਾਵਾਂਗੇ ਸਾਰਾ ਕੁਛ। ਵਲੌਗ ਨਾਲ ਬਣੇ ਰਹੋ। ਤੇ ਇੱਧਰ ਹੋ ਗਿਆ ਬਹੁਤ ਸਾਰਾ ਘਾਹ। ਹੁਣ ਇਹਨੂੰ ਕਰਾਂਗੇ ਹੁਣ ਸਾਫ਼ ਛੁੱਟੀ ਵਾਲੇ ਦਿਨ। ਤੇ ਇਹਦੇ ਪਰ ਨਾ ਅਮਰੂਦ ਬਹੁਤ ਸੋਹਣੇ ਹੋਏ ਹੋਏ ਆ, ਪਹਿਲਾਂ ਵੀ ਹੋਏ ਸੀਗੇ, ਪਰ ਕੀੜਾ ਪੈ ਜਾਂਦਾ ਹੈ ਨਾ ਬਰਸਾਤ ਦੇ ਕਰਕੇ। ਇੱਥੇ ਸਬਜ਼ੀਆਂ ਇਸ ਵਾਰੀ ਮੈਂ ਲਗਾਈਆਂ ਨਹੀਂ, ਆਈ ਵਾਰੀ ਮੈਂ ਸਬਜ਼ੀਆਂ ਲਗਾਉਂਦੀ ਹਾਂ, ਕਿਉਂ ਨਹੀਂ, ਬਸ ਮਨ ਕੀਤਾ ਹੈਗਾ ਸਬਜ਼ੀਆਂ ਲਗਾਉਣ ਨੂੰ, ਕਿਉਂਕਿ ਘਾਹ ਹੀ ਬਹੁਤ ਹੋ ਜਾਂਦਾ ਆ। ਇੱਕ ਸਪੈਸ਼ਲ ਬੰਦਾ ਚਾਹੀਦਾ ਹੀ ਹੈ ਇਹਦੇ ਕਰਕੇ ਘਾਹ ਕੱਢਣ ਲਈ, ਇੰਨਾ ਟਾਈਮ ਹੁੰਦਾ ਨਹੀਂ ਹੈਗਾ। ਪਰ ਜੇ ਸਬਜ਼ੀਆਂ ਘਰ ਦੀਆਂ ਖਾਣੀਆਂ ਤਾਂ ਫਿਰ ਟਾਈਮ ਕੱਢਣਾ ਪੈਂਦਾ ਹੀ ਪੈਂਦਾ ਆ। ਬਟ ਹੁਣ ਕੋਸ਼ਿਸ਼ ਕਰੂੰਗੀ ਵੀ ਸਬਜ਼ੀਆਂ ਲਗਾਉਣ ਦੀ। ਇੱਥੇ ਸਾਗ ਵਗੈਰਾ ਬੀਜਾਂਗੇ, ਹੋਰ ਮੇਥੀ, ਜੋ ਵੀ ਸਮਝ ਲਓ ਸਾਰਾ ਕੁਛ ਹੁੰਦਾ ਸਰਦੀ ਦੇ ਵਿੱਚ, ਉਹ ਚੀਜ਼ਾਂ ਅਸੀਂ ਇੱਥੇ ਹੁਣ ਬੀਜਣੀਆਂ ਆ। ਤੇ ਅਮਰੂਦ ਕਾਫੀ ਬੜਾ ਹੋ ਗਿਆ, ਨੀਚੇ ਤੋਂ ਕਟਿੰਗ ਕਰਕੇ ਫਿਰ ਸੈਟਿੰਗ ਕਰਨੀ ਪੈਣੀ ਹੈ ਇਹਦੀ ਨਾ, ਨਹੀਂ ਤੇ ਇਹਨੇ ਵੱਡਾ ਹੋ ਜਾਣਾ ਆ। ਅਮਰੂਦ ਲੱਗੇ ਹੋਏ ਆ, ਪਹਿਲਾਂ ਵੀ ਇਸ 'ਤੇ ਖਾ ਚੁੱਕੇ ਆ ਕੁਛ, ਜਿਹੜੇ ਠੀਕ ਸੀਗੇ ਖਾ ਲਏ, ਬਾਕੀ ਛੱਡ ਤੇ। ਕਾਫੀ ਲੱਗੇ ਹੋਏ ਨੇ, ਦੁਬਾਰੇ ਫਿਰ ਆ ਗਈ। ਤੇ ਹੁਣ ਆ ਗਈ ਮੈਂ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਦਾਲ ਮੈਂ ਧਰਤੀ ਆ, ਅੱਜ ਹੈਗੀ ਮੱਸਿਆ। ਤੇ ਆਟਾ ਮੈਂ ਗੁੰਨ ਚੁੱਕੀ ਹਾਂ। ਆਟਾ ਮੈਂ ਗੁੰਨ ਕੇ ਨਾ ਵਿੱਚ ਰੱਖਤਾ ਆ। ਖੀਰ ਬਣਾਤੀ ਆ, ਬਸ ਖੀਰ ਤਾਂ ਰਿੱਝ ਰਹੀ ਹੈਗੀ। ਦੁੱਧ ਹੋਰ ਪਾਉਂਗੀ ਥੋੜ੍ਹਾ ਜਿਹਾ ਨਾ, ਚੌਲ ਥੋੜ੍ਹਾ ਜ਼ਿਆਦਾ ਹੀ ਪੈ ਗਿਆ ਸੀ ਮੇਰੇ ਤੋਂ। ਦੁੱਧ ਮੈਂ ਗਰਮ ਕਰਕੇ ਰੱਖਿਆ ਹੋਇਆ, ਇਹਦੇ ਵਿੱਚ ਫੇਰ ਪਾ ਦੂੰਗੀ। ਤੇ ਆਹ ਹੈਗਾ ਦਾਲ ਦਾ ਤੜਕਾ ਤਿਆਰ ਕਰਨ ਲੱਗੀ ਹਾਂ ਇੰਨੇ। ਤੇ ਹੁਣ ਮੈਂ ਦਾਲ ਨੂੰ ਦੇਖ ਲੈਂਦੀ ਖੋਲ੍ਹ ਕੇ। ਸਿਰਫ ਮੈਂ ਇਹਦੇ ਵਿੱਚ ਨਮਕ ਪਾ ਕੇ ਨਾ ਬਸ ਉਬਾਲੀ ਦਵਾ ਦਿਆ ਕਰਦੀ ਹਾਂ ਇਹਨੂੰ, ਦੋ ਸੀਟੀਆਂ ਮਰਵਾ ਲਿਆ ਕਰਦੀ, ਬਾਅਦ ਵਿੱਚ ਤੜਕਾ ਲਗਾ ਕੇ ਨਾ ਫਿਰ ਸਾਰਾ ਕੁਛ ਪਾਉਂਦੀ ਹੁੰਦੀ ਹਾਂ। ਹੋ ਚੁੱਕੀ ਹੈ ਇਹ, ਬਸ ਹੁਣ ਤੜਕਾ ਲਗਾ ਦੂੰਗੀ। ਤੜਕਾ ਲਗਾ ਕੇ ਫਿਰ ਉਹਦੇ ਵਿੱਚ ਦਿਖਾਉਂਦੀ ਹਾਂ ਤੁਹਾਨੂੰ।
ਤੇ ਹੁਣ ਉਹਦੇ ਵਿੱਚ ਫਿਰ ਮੈਂ ਪ੍ਰਸ਼ਾਦ ਬਣਾਵਾਂਗੀ। ਪ੍ਰਸ਼ਾਦ ਬਣਾ ਕੇ ਫਿਰ ਅਸੀਂ ਮੱਥਾ ਟੇਕਾਂਗੇ, ਫਿਰ ਆਪਾਂ ਉਹਨਾਂ ਦੇ ਘਰ ਦੇ ਕੇ ਆਵਾਂਗੇ ਖਾਣਾ। ਚਲੋ ਠੀਕ ਹੈ ਜੀ, ਇੰਨੇ ਮੈਂ ਕਰਦੀ ਹਾਂ ਤਿਆਰੀ ਤੇ ਤੁਸੀਂ ਪਲੀਜ਼ ਵਲੋਗ ਨਾਲ ਬਣੇ ਰਹਿਣਾ। Thank you. ਤੇ ਮੈਨੂੰ ਇਹਦੇ ਵਿੱਚ ਨਾ ਖੀਰ ਵਿੱਚ ਦੁੱਧ ਘੱਟ ਲੱਗ ਰਿਹਾ ਸੀਗਾ ਤੇ ਮੈਂ ਇਹਦੇ 'ਚ ਹੁਣ ਹੋਰ ਦੁੱਧ ਪਾ ਲੈਂਦੀ ਹਾਂ। ਕਿਉਂਕਿ ਥੋੜ੍ਹੇ ਜਿਹੇ ਮੇਰੇ ਤੋਂ ਨਾ ਚੌਲ ਥੋੜ੍ਹੇ ਜ਼ਿਆਦਾ ਪੈ ਗਏ ਸੀ। ਹੁਣ ਇਹਨੇ ਸਹੀ ਹੋ ਜਾਣਾ, ਸਹੀ ਹੋ ਜੂਗੀ ਰਿੱਝ ਰਿੱਝ ਕੇ ਹੋਰ। ਤੇ ਹੁਣ ਮੈਂ ਇੱਧਰ ਦਾਲ ਨੂੰ ਲੱਗੀ ਤੜਕਾ ਲਗਾਉਣ ਲਈ। ਟਮਾਟਰ ਕੱਟ ਲਏ ਤੇ ਆਪਾਂ ਪਾਉਣਾ ਵਿੱਚ। ਬਸ ਹੋਰ ਜ਼ਿਆਦਾ ਕੁਛ ਨਹੀਂ ਪਾਉਣਾ, ਹਲਦੀ ਤੇ ਮਿਰਚ। ਬਸ ਪੰਜ ਸੱਤ ਮਿਰਚਾਂ ਕੱਟ ਕੇ ਹਰੀਆਂ ਪਾ ਲਈਆਂ ਨੇ, ਅਦਰਕ ਲਸਣ ਕੱਟ ਲਿਆ। ਬਸ ਫਿਰ ਹੋ ਜਾਣਾ ਸਬਜ਼ੀ ਨੇ ਤਿਆਰ, ਦਾਲ ਨੇ, ਸਬਜ਼ੀ ਨਹੀਂ ਦਾਲ। ਦਾਲ ਨੂੰ ਤੜਕਾ ਲਾ ਚੁੱਕੇ ਆਪਾਂ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਣੀ ਗਰਮ ਕਰਕੇ ਪਾ ਦਿੰਦੀ, ਥੋੜ੍ਹਾ ਜਿਹਾ ਬਸ, ਤੇ ਇੰਨੇ ਰਿੱਝ ਜੂਗੀ ਆਹ। ਤੇ ਖੀਰ ਵੀ ਆਪਣੀ ਬਣ ਚੁੱਕੀ ਹੈ। ਇਹਦੇ 'ਚ ਹੁਣ ਮੈਂ ਮਿੱਠਾ ਪਾ ਦਿੰਦੀ ਹਾਂ, ਮਿੱਠਾ ਪਾ ਦਿੰਦੀ ਇਹਦੇ ਵਿੱਚ। ਇਹਦੇ 'ਚ ਥੋੜ੍ਹੀ ਜਿਹੀ ਮੈਂ ਪਾ ਦੂੰਗੀ ਛੋਟੀ ਜਿਹੀ ਇਲਾਚੀ ਕੁੱਟ ਕੇ, ਪੀਸ ਕੇ ਨਾ ਇਲਾਚੀ ਦਾ ਪਾਊਡਰ, ਤੇ ਬਹੁਤ ਜ਼ਿਆਦਾ ਵਧੀਆ ਫਲੇਵਰ ਆਉਂਦਾ ਹੈ ਫਿਰ। ਬਾਕੀ ਜੇ ਕੁਛ ਖਾਣਾ ਹੋਊਗਾ ਬੱਚਿਆਂ ਨੇ ਤਾਂ ਫਿਰ ਉਹਦੇ ਕਰਕੇ ਪਾ ਦੂੰਗੀ ਫਿਰ ਮੈਂ, ਨਹੀਂ ਮੈਂ ਹਾਂ ਅੱਧੀ ਅੱਧੀ ਕੱਢ ਲੂੰਗੀ ਉਹਦੇ ਕਰਕੇ, ਤੇ ਬਾਕੀ 'ਚ ਮੈਂ ਡਰਾਈ ਫਰੂਟ ਪਾ ਦੂੰਗੀ ਐਦਾਂ ਹੀ ਕਟਿੰਗ ਕਰਕੇ ਛੋਟੇ ਛੋਟੇ। ਪਹਿਲਾਂ ਤੇ ਬਹੁਤ ਗਾੜ੍ਹੀ ਸੀਗੀ, ਦੁੱਧ ਪਾ ਕੇ ਨਾ ਹੁਣ ਸੈੱਟ ਹੋ ਗਈ। ਲਓ ਜੀ, ਦਾਲ ਬਣ ਕੇ ਹੋ ਗਈ ਤਿਆਰ, ਰਲ ਚੁੱਕੀ ਹੈ ਤੇ ਕਲਰ ਵੀ ਬਹੁਤ ਪਿਆਰਾ ਆ ਗਿਆ ਇਹਦਾ। ਇਹ ਹੋ ਚੁੱਕੀ ਹੁਣ। ਹੁਣ ਬਣਾਉਂਦੇ ਨੇ ਪ੍ਰਸ਼ਾਦ।
ਤੇ ਆਹ ਦੇਖੋ ਖੀਰ, ਜਿਹੜਾ ਦੁੱਧ ਘਰ ਦਾ ਹੁੰਦਾ ਨਾ, ਉਹਦਾ ਆਟੋਮੈਟਿਕ ਇੱਦਾਂ ਦਾ ਹੋਣ ਲੱਗ ਜਾਂਦਾ। ਜਿਹੜੇ ਦੁੱਧ ਦੇ ਵਿੱਚ ਮਿਲਾਵਟ ਹੁੰਦੀ ਹੈ ਨਾ, ਤੁਹਾਨੂੰ ਪਤਾ ਹੀ ਹੋਊਗਾ ਕਿਹੋ ਜਿਹੀ ਹੋਊਗੀ ਉਹ। ਤੇ ਇੱਦਾਂ ਸਾਈਡਾਂ ਤੇ ਦੇਖ ਕਿਵੇਂ ਉਹ ਹੋ ਜਾਂਦਾ ਹੈ ਨਾ, ਜੇ ਘਰ ਦਾ ਦੁੱਧ ਹੁੰਦਾ ਆ, ਘਰ ਦੀ ਦੁੱਧ ਵਰਗੀ ਰੀਸ ਨਹੀਂ ਹੈਗੀ। ਤੇ ਸਾਰਾ ਕੁਝ ਬਣ ਚੁੱਕਿਆ ਆ, ਮੈਂ ਵੀ ਬਣਾ ਲਿਆ, ਖੀਰ ਵੀ ਬਣਾ ਲਈ ਹੈ ਤੇ ਦਾਲ ਵੀ ਬਣ ਚੁੱਕੀ ਹੈ ਮੇਰੀ। ਤੇ ਹੁਣ ਬਣਾਵਾਂਗੇ ਪ੍ਰਸ਼ਾਦ, ਉਹਦੇ ਬਾਅਦ ਬਣਾਵਾਂਗੇ ਰੋਟੀ ਤੇ ਫਿਰ ਦੇ ਕੇ ਆਵਾਂਗੇ ਅਸੀਂ ਪੰਡਤਾਂ ਦੇ ਘਰ। ਦੇਖੋ ਮੇਰਾ ਖਿਲਾਰਾ ਖਿੱਲਿਆ ਪਿਆ ਫਿਲਹਾਲ ਤੇ, ਸਾਰਾ ਖਿਲਾਰਾ ਖਿੱਲਿਆ ਹੋਇਆ, ਬਾਅਦ ਵਿੱਚ ਸਾਰਾ ਸੈੱਟ ਕਰੂੰਗੀ। ਤੇ ਪਲੀਜ਼ ਸਾਰੇ ਜਣੇ ਵਲੌਗ ਨਾਲ ਬਣੇ ਰਿਹਾ ਕਰੋ। ਇਹਦੇ ਵਿੱਚ ਹਾਲੇ ਕਾਫੀ ਕੰਮ ਪਏ ਨੇਗੇ, ਬਹੁਤ ਸਾਰੇ ਕੰਮ ਪਏ ਨੇ ਜੋ ਕਰਨੇ ਵਾਲੇ ਨੇ। Thank you ਸਾਰਿਆਂ ਦਾ।
ਬਣ ਚੁੱਕਿਆ ਆ। ਤੇ ਹੁਣ ਪੰਡਤ ਦੇ ਦੇਖਣ, ਬਸ ਮੈਂ ਫਟਾਫਟ ਰੋਟੀ ਬਣਾ ਲੈਂਦੀ ਹਾਂ ਹੁਣ। ਤੇ ਰੋਟੀ ਬਣਾ ਕੇ ਫਿਰ ਫਟਾਫਟ ਪੰਡਤਾਂ ਦੇ ਘਰ ਪਹੁੰਚਾ ਦਈਏ। ਕਾਫੀ ਸਾਰੀ ਲੇਟ ਹੋ ਗਈ, ਕੰਮ ਕੰਮ ਦੇ ਵਿੱਚ ਹੀ ਹੋ ਜਾਂਦੇ ਲੇਟ ਕਰਦੇ ਕਰਦੇ। ਤੇ ਹੋ ਗਿਆ ਰੈਡੀ ਸ਼ੈਡੀ ਸਾਰਾ ਸਮਾਨ, ਤੇ ਉਹਦੇ ਵਾਸਤੇ ਦਿਖਾਉਂਦੇ ਤੁਹਾਨੂੰ ਬਾਅਦ ਵਿੱਚ।
ਬਸ ਹੁਣ ਪੰਡਤ ਦੇ ਘਰ ਦੇ ਦੇਣੀ ਰੋਟੀ। ਰੋਟੀ ਸਾਡੀ ਬਣ ਚੁੱਕੀ ਆ। ਤੇ ਪਹਿਲਾਂ ਉੱਥੇ ਜਾ ਕੇ ਪਾਇਆ ਉੱਪਰ, ਠੀਕ ਹੈ। ਤੇ ਹੋ ਗਈ ਆਪਣੀ ਪੰਡਤਾਂ ਦੀ ਰੋਟੀ ਤਿਆਰ, ਪੰਡਤਾਂ ਦੇ ਘਰ ਪਹੁੰਚਾ ਦਈਏ ਹੁਣ ਰੋਟੀ ਅਸੀਂ। ਠੀਕ ਹੈ ਜੀ, ਹੋ ਗਿਆ ਸਭ ਕੁਛ ਰੈਡੀ ਸ਼ੈਡੀ। ਤੇ ਇਹਦੇ ਵਿੱਚ ਦਕਸ਼ਨਾ ਰੱਖ ਲਾਂਗੇ ਤੇ ਪਹੁੰਚਾ ਦਿੰਦੇ ਹਾਂ ਹੁਣ। ਬੇਟਾ ਦੇ ਆਊਗਾ ਫਟਾਫਟ ਜਾ ਕੇ। ਤੇ ਬਾਕੀ ਸਾਰੇ ਕੰਮ ਕੰਪਲੀਟ ਹੈ, ਥੋੜ੍ਹਾ ਜਿਹਾ ਕੰਮ ਰਹਿ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਕੰਟੀਨਿਊ ਕਰਕੇ, ਕਿਉਂਕਿ ਹਲੀ ਉਸ ਤੋਂ ਬਾਅਦ 'ਚ ਲਗਾਉਣੀ ਆ ਅਸੀਂ ਨੇ ਸਾਂਝੀ। ਸਾਂਝੀ ਵੀ ਦਿਖਾਉਂਦੇ ਤੁਹਾਨੂੰ ਬਾਅਦ ਦੇ ਵਿੱਚ ਕਿਵੇਂ ਲੱਗਣੀ ਆ। ਠੀਕ ਹੈ ਜੀ, ਹੁਣ ਪੰਡਤਾਂ ਦੇ ਘਰ ਪਹੁੰਚਾ ਦੇ ਪਹਿਲੇ ਰੋਟੀ, ਇਹ ਵੀ ਜ਼ਰੂਰੀ ਆ।
ਲਓ ਜੀ, ਲਗਾਤੀ ਅਸੀਂ ਸਾਂਝੀ ਮਾਤਾ। ਤੇ ਹੁਣ ਉਹਦੇ ਬਾਅਦ ਵਿੱਚ ਸਾਂਝੀ ਮਾਤਾ ਲਗਾ ਕੇ, ਨਾਲੇ ਹੁਣ ਬੀਜੇ ਅਸੀਂ ਜੌਂ।
ਤੇ ਪਲੀਜ਼ ਜੋ ਨਿਊ ਫੈਮਿਲੀ ਆਉਂਦੀ ਆ, ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ। ਤੇ ਪਲੀਜ਼ ਅੱਗੇ ਅੱਗੇ ਬਲੌਗ ਆਉਂਦੇ ਰਹਿਣਗੇ ਤੇ ਇੱਦਾਂ ਹੀ ਪਿਆਰ ਦਿੰਦੇ ਰਹਿਣਾ ਸਾਰਿਆਂ ਨੂੰ। Bye bye, thank you so much, ਸਤਿ ਸ਼੍ਰੀ ਅਕਾਲ ਜੀ।